ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਆ ਉਹ ਇੱਕ ਸਵਾਲ ਦੇ ਉੱਤਰ ਵਿੱਚ ਆ, ਜਿਹੜਾ ਕਿ ਮੇਰੇ ਤੋਂ ਪੁੱਛਿਆ ਗਿਆ ਸੀ ਕਿ ਮੈਨੂੰ ਪਾਠ ਕਰਨਾ ਨਹੀਂ ਆਉਂਦਾ, ਕਿ ਮੈਂ ਚੁਪਹਿਰਾ ਸਾਹਿਬ ਕੱਟ ਸਕਦੀ ਹਾਂ? ਤਾਂ ਮੈਂ ਉਹਨਾਂ ਨੂੰ ਜਵਾਬ ਦੇ ਵਿੱਚ ਹਾਂ ਲਿਖ ਕੇ ਭੇਜ ਦਿੱਤਾ। ਪਰ ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਇਹ ਜਵਾਬ ਜਿਹੜਾ ਕਿ ਇੱਕ ਅਧੂਰਾ ਉੱਤਰ ਆ ਇਸਦਾ, ਕਿ ਸਿਰਫ ਮੈਂ ਹਾਂਜੀ ਲਿਖਤਾ, ਵੀ ਮੈਂ ਇਸ ਤੇ ਪੂਰੀ ਇੱਕ ਵੀਡੀਓ ਬਣਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾ ਸਕਾਂ ਕਿ ਮੈਂ ਕਹਿਣਾ ਕੀ ਚਾਹੁੰਦੀ ਹਾਂ। ਸਾਧ ਸੰਗਤ ਜੀ, ਬਹੁਤ ਇਸ ਤਰ੍ਹਾਂ ਦੇ ਲੋਕ ਹੋਣਗੇ ਜਿਹੜੇ ਕਿ ਇਹ ਵੀਡੀਓ ਦੇਖਦੇ ਹੋਣਗੇ ਤੇ ਸੋਚਦੇ ਹੋਣਗੇ ਕਿ ਅਸੀਂ ਵੀ ਬਿਨਾਂ ਪਾਠ ਕਰੇ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ ਕਿ ਨਹੀਂ। ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਕੱਟ ਸਕਦੇ ਹੋ ਬਿਨਾਂ ਪਾਠ ਕਰੇ। ਪਰ ਇਹਦੇ ਵਿੱਚ ਵੀ ਉਸ ਗੁਰੂ ਮਹਾਰਾਜ ਦੀ ਇੱਕ ਸ਼ਰਤ ਆ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕੋਈ ਕੋਈ ਇਨਸਾਨ ਘਰ ਵਿੱਚ ਹੁੰਦਾ ਸੀ ਜੋ ਪੜ੍ਹਿਆ ਲਿਖਿਆ ਹੁੰਦਾ ਸੀ, ਹਰ ਕੋਈ ਪਾਠ ਨਹੀਂ ਕਰ ਸਕਦਾ ਸੀ। ਤਾਂ ਉਸ ਟਾਈਮ ਗੁਰੂ ਮਹਾਰਾਜ ਜੀ ਨੇ ਗੁਰਮੰਤਰ ਦੇਣਾ, ਵਾਹਿਗੁਰੂ ਜਾਪ ਦੇਣਾ ਜਾਂ ਮੂਲ ਮੰਤਰ ਦਾ ਪਾਠ ਦੇ ਦੇਣਾ, ਕਿਉਂਕਿ ਮੂਲ ਮੰਤਰ ਦਾ ਪਾਠ ਵੀ ਛੋਟਾ ਜਿਹਾ ਹੀ ਆ, ਬੜੀ ਆਸਾਨੀ ਦੇ ਨਾਲ ਯਾਦ ਹੋ ਜਾਂਦਾ। ਤੇ ਮਹਾਂਪੁਰਖ ਇਹ ਹੁਕਮ ਕਰਦੇ ਕਿ ਤੁਸੀਂ ਵਾਹਿਗੁਰੂ ਜਾਪ ਕਰ ਲਓ ਜਾਂ ਫਿਰ ਮੂਲ ਮੰਤਰ ਦਾ ਪਾਠ ਕਰ ਲਓ, ਜੇ ਤੁਹਾਨੂੰ ਗੁਟਕਾ ਸਾਹਿਬ ਪੜ੍ਹਨਾ ਨਹੀਂ ਆਉਂਦਾ, ਪਾਠ ਕਰਨਾ ਨਹੀਂ ਆਉਂਦਾ। ਤੇ ਅੱਜ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੂੰ ਗੁਟਕਾ ਸਾਹਿਬ ਤੋਂ ਪਾਠ ਕਰਨਾ ਨਹੀਂ ਆਉਂਦਾ, ਉਹ ਬਿਲਕੁਲ ਹੀ ਅਨਪੜ੍ਹ ਨੇ। ਉਹ ਕੀ ਕਰਨ ਜਦੋਂ ਚੁਪਹਿਰਾ ਸਾਹਿਬ ਕੱਟਣਾ? ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਉਹ ਬਿਲਕੁਲ ਹੀ ਅਨਪੜ੍ਹ ਹੋਣੇ ਚਾਹੀਦੇ ਨੇ। ਉਹਨਾਂ ਨੂੰ ਨਾ ਹੀ ਪੰਜਾਬੀ 'ਚ ਕੁਛ ਲਿਖਣਾ ਜਾਂ ਪੜ੍ਹਨਾ ਆਉਣਾ ਚਾਹੀਦਾ, ਨਾ ਹੀ ਹਿੰਦੀ ਵਿੱਚ ਤੇ ਨਾ ਹੀ ਇੰਗਲਿਸ਼ ਦੇ ਵਿੱਚ, ਕੋਈ ਵੀ ਭਾਸ਼ਾ ਲਾ ਲਓ। ਕਿਉਂਕਿ ਗੁਰੂ ਮਹਾਰਾਜ ਦੀ ਇੰਨੀ ਕੁ ਕਿਰਪਾ ਸਾਧ ਸੰਗਤ ਜੀ, ਅੱਜ ਆਪਾਂ ਨੂੰ ਹਰ ਇੱਕ ਭਾਸ਼ਾ ਦੇ ਵਿੱਚ ਗੁਟਕਾ ਸਾਹਿਬ ਮਿਲ ਜਾਂਦੇ ਨੇ।
ਤਾਂ ਆਪਾਂ ਉਹਨਾਂ ਤੋਂ ਉਹ ਪਾਠ ਕਰ ਸਕਦੇ ਹਾਂ। ਪਰ ਜੇ ਆਪਾਂ ਨੂੰ ਬਿਲਕੁਲ ਹੀ ਪੜ੍ਹਨਾ ਨਹੀਂ ਆਉਂਦਾ ਤਾਂ ਆਪਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈ ਕੇ ਉਹੀ ਵਿਧੀ ਦੇ ਨਾਲ ਚੁਪਹਿਰਾ ਸਾਹਿਬ ਦੇ ਟਾਈਮ ਚੌਂਕੜਾ ਮਾਰ ਕੇ ਬੈਠ ਜਾਣਾ। ਜੇ ਤੁਹਾਡਾ ਮਨ ਮੂਲ ਮੰਤਰ ਦੇ ਪਾਠ ਨੂੰ ਕਰਦਾ ਤਾਂ ਤੁਸੀਂ ਉਹ ਕਰਨੇ ਸ਼ੁਰੂ ਕਰ ਦੇਣੇ ਨੇ, ਜਾਂ ਫਿਰ ਵਾਹਿਗੁਰੂ ਜਾਪ ਸ਼ੁਰੂ ਕਰ ਦੇਣਾ, ਜਾਂ ਫਿਰ ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਣਾ। ਤੇ ਤੁਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਚੁਪਹਿਰਾ ਸਾਹਿਬ ਖਤਮ ਨਹੀਂ ਹੁੰਦਾ। ਬਸ ਇੱਥੇ ਕੀ ਬਦਲ ਗਿਆ ਕਿ ਪਾਠ ਨਹੀਂ, ਸਿਮਰਨ ਕਰ ਰਹੇ ਹੋ। ਮਹਾਰਾਜ ਨੇ ਇਸ ਚੀਜ਼ ਦੀ ਮਨਾਹੀ ਨਹੀਂ ਕਰੀ ਕਿ ਜੇ ਤੁਸੀਂ ਪਾਠ ਹੀ ਕਰਦੇ ਹੋ ਤਾਂ ਹੀ ਤੁਹਾਡਾ ਚੁਪਹਿਰਾ ਸਾਹਿਬ ਲੱਗੇਗਾ। ਪਰ ਉਸ ਸੱਚੇ ਪਿਤਾ ਵਾਹਿਗੁਰੂ ਤੋਂ ਇਹ ਗੱਲ ਬਿਲਕੁਲ ਹੀ ਨਹੀਂ ਛੁਪੀ ਕਿ ਤੁਹਾਨੂੰ ਪਾਠ ਕਰਨਾ ਆਉਂਦਾ ਕਿ ਤੁਸੀਂ ਜਾਣ ਬੁੱਝ ਕੇ ਚਲਾਕੀ ਕਰਦੇ ਹੋ। ਕਿਉਂਕਿ ਜਿਹੜਾ ਉਸ ਬੀਬੀ ਨੇ ਮੈਨੂੰ ਮੈਸੇਜ ਕਰਿਆ ਸੀ ਉਹ ਪੰਜਾਬੀ ਦੇ ਵਿੱਚ ਸੀ, ਤੇ ਜੇ ਉਹ ਮੈਸੇਜ ਉਸਨੇ ਖੁਦ ਨਹੀਂ ਕਰਿਆ, ਕਿਸੇ ਤੋਂ ਲਿਖਵਾਇਆ ਸੀ ਵੀ ਮੈਨੂੰ ਨਹੀਂ ਆਉਂਦਾ, ਤਾਂ ਉਹ ਸਿਮਰਨ ਕਰਕੇ ਚੁਪਹਿਰਾ ਸਾਹਿਬ ਕੱਟ ਸਕਦੇ ਨੇ। ਪਰ ਜਦੋਂ ਉਹ ਪੰਜਾਬੀ ਲਿਖ ਸਕਦੇ ਨੇ ਤਾਂ ਉਹ ਪੰਜਾਬੀ ਪੜ੍ਹ ਵੀ ਸਕਦੇ ਨੇ। ਗੱਲ ਸਿਰਫ ਇੰਨੀ ਕੁ ਹੋ ਸਕਦੀ ਆ ਕਿ ਤੁਸੀਂ ਸ਼ੁੱਧ ਪਾਠ ਨਹੀਂ ਕਰ ਸਕਦੇ, ਪਰ ਮਹਾਰਾਜ ਜੀ ਨੂੰ ਤਾਂ ਪਤਾ ਕਿ ਮੇਰਾ ਬੱਚਾ ਕੋਸ਼ਿਸ਼ ਤਾਂ ਕਰ ਰਿਹਾ ਪਾਠ ਕਰਨ ਦੀ। ਜਾਂ ਫਿਰ ਤੁਹਾਡੇ ਮਨ 'ਚ ਇਹ ਖਿਆਲ ਆਉਂਦਾ ਹੋ ਕਿ ਜੇ ਮੈਂ ਚੁਪਹਿਰਾ ਸਾਹਿਬ ਕੱਟੂੰਗਾ, ਕਿੱਥੇ ਉਹ 4 ਵਜੇ ਖਤਮ ਹੋ ਜਾਂਦਾ, ਵੀ ਮੈਂ ਇੰਨਾ ਹੌਲੀ ਪਾਠ ਕਰਦੀ ਹਾਂ, ਮੇਰੀ ਸਪੀਡ ਨਹੀਂ ਹੈਗੀ, ਮੈਨੂੰ 5 ਵੱਜ ਜਾਣਗੇ ਜਾਂ 5:30 ਵੱਜ ਜਾਣਗੇ। ਤਾਂ ਤੁਸੀਂ ਇਹ ਨਹੀਂ ਸੋਚਣਾ, ਤੁਸੀਂ ਆਰਾਮ ਨਾਲ ਹੌਲੀ ਹੌਲੀ ਪਾਠ ਕਰੋ। ਤੁਸੀਂ ਹਰ ਇੱਕ ਨੂੰ ਧੋਖਾ ਦੇ ਸਕਦੇ ਹੋ, ਪਰ ਉਸ ਗੁਰੂ ਮਹਾਰਾਜ ਨੂੰ ਧੋਖਾ ਨਹੀਂ ਦੇ ਸਕਦੇ, ਕਿਉਂਕਿ ਉਹ ਸਭ ਦੀਆਂ ਦਿਲਾਂ ਦੀਆਂ ਜਾਣਦਾ। ਉਹਨੂੰ ਸਭ ਪਤਾ ਕਿ ਮੇਰਾ ਬੱਚਾ ਕੀ ਕਰਦਾ। ਮੰਨ ਲਓ ਤੁਹਾਨੂੰ ਕੋਈ ਵੀ ਪਾਠ ਆ ਜਿਹੜਾ ਕਿ ਸ਼ੁੱਧ ਕਰਨਾ ਨਹੀਂ ਆਉਂਦਾ, ਪਰ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਛੋਟੇ ਹੁੰਨੇ ਆ ਜਾਂ ਛੋਟੇ ਬੱਚੇ ਆਪਾਂ ਦੇਖਦੇ ਆ, ਉਹ ਜਦੋਂ ਵੀ ਕੋਈ ਵੀ ਚੀਜ਼ ਮੰਗਦੇ ਨੇ ਜਾਂ ਬੋਲਣਾ ਸ਼ੁਰੂ ਕਰਦੇ ਨੇ, ਉਹ ਹਮੇਸ਼ਾ ਉਸ ਚੀਜ਼ ਨੂੰ ਗਲਤ ਬੋਲਦੇ ਨੇ। ਜਿਵੇਂ ਕਿ ਮਾਣੀ, ਉਹ ਕਦੇ ਸਿੱਧਾ ਇਹ ਨਹੀਂ ਕਹਿੰਦੇ ਪਾਣੀ, ਉਹ ਹਮੇਸ਼ਾ ਮਾਣੀ ਦੇ ਦਿਓ। ਪਰ ਆਪਾਂ ਉਹਦੇ ਮਾਤਾ ਪਿਤਾ ਹੋਣ ਦੇ ਜਾਂ ਕੋਈ ਵੀ ਆਲੇ ਦੁਆਲੇ ਰਿਸ਼ਤੇਦਾਰ ਹੁੰਦਾ, ਉਹ ਆਸਾਨੀ ਨਾਲ ਸਮਝ ਜਾਂਦਾ ਕਿ ਇਹ ਬੱਚਾ ਪਾਣੀ ਕਹਿੰਦਾ, ਨਾ ਕਿ ਮਾਣੀ। ਇਸ ਤਰ੍ਹਾਂ ਹੀ ਜੇ ਤੁਸੀਂ ਪਾਠ ਕਰਦੇ ਹੋ ਤੇ ਗਲਤ ਪੜ੍ਹਦੇ ਵੀ ਹੋ, ਪਰ ਗੁਰੂ ਮਹਾਰਾਜ ਨੂੰ ਤਾਂ ਪਤਾ ਨਾ ਮੇਰਾ ਬੱਚਾ ਮੈਨੂੰ ਕੀ ਕਹਿਣਾ ਚਾਹੁੰਦਾ। ਘੱਟੋ ਘੱਟ ਮੇਰਾ ਬੱਚਾ ਕੋਸ਼ਿਸ਼ ਤਾਂ ਕਰ ਰਿਹਾ ਪਾਠ ਕਰਨ ਦੀ, ਤੇ ਆਪਦੇ ਆਪ ਗੁਰੂ ਮਹਾਰਾਜ ਜੀ ਤੁਹਾਨੂੰ ਸੁਮੱਤ ਬਖਸ਼ਣਗੇ ਸ਼ੁੱਧ ਪਾਠ ਕਰਨ ਦੀ। ਗੁਰੂ ਮਹਾਰਾਜ ਜੀ ਇੰਨੀ ਕੁ ਕਰਨੀ ਵਾਲੇ ਨੇ ਕਿ ਸੱਚੇ ਪਿਤਾ ਵਾਹਿਗੁਰੂ ਉਹ ਸਭ ਦੀਆਂ ਦਿਲਾਂ ਦੀਆਂ ਜਾਣਦੇ ਨੇ ਕਿ ਕਿਹੜਾ ਬੱਚਾ ਮੇਰੇ ਤੇ ਭਰੋਸਾ ਰੱਖ ਕੇ ਮੇਰਾ ਪਾਠ ਕਰ ਰਿਹਾ, ਮੇਰਾ ਚੁਪਹਿਰਾ ਸਾਹਿਬ ਕੱਟ ਰਿਹਾ, ਤੇ ਕਿਹੜਾ ਬੱਚਾ ਸਿਰਫ ਇੱਕ ਇਹ ਸੋਚ ਕੇ ਵੀ ਚਲੋ ਆਏ ਨਹੀਂ ਗੱਲ ਬਣਦੀ ਤਾਂ ਆਪਾਂ ਚੁਪਹਿਰਾ ਸਾਹਿਬ ਕੱਟ ਕੇ ਦੇਖ ਲੈਂਦੇ ਹਾਂ। ਮਹਾਰਾਜ ਜੀ ਉਹ ਵੀ ਜਾਣਦੇ ਨੇ। ਇਸ ਕਰਕੇ ਆਪਦੇ ਆਪ ਨਾਲ ਧੋਖਾ ਨਾ ਕਰੋ। ਜੇ ਤੁਹਾਨੂੰ ਬਿਲਕੁਲ ਹੀ ਪੜ੍ਹਨਾ ਨਹੀਂ ਆਉਂਦਾ, ਤੁਸੀਂ ਅਨਪੜ੍ਹ ਹੋ, ਤਾਂ ਤੁਸੀਂ ਸਿਮਰਨ ਕਰ ਸਕਦੇ ਹੋ, ਵਾਹਿਗੁਰੂ ਜਾਪ ਕਰ ਸਕਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਾਪ ਕਰ ਸਕਦੇ ਹੋ, ਮੂਲ ਮੰਤਰ ਦੇ ਪਾਠ ਦਾ ਜਾਪ ਕਰ ਸਕਦੇ ਹੋ। ਤੇ ਮਰਿਆਦਾ ਸਾਰੀ ਉਹੀ ਅਪਣਾਉਣੀ ਆ ਜਿਹੜੀ ਕਿ ਚੁਪਹਿਰਾ ਸਾਹਿਬ ਦੇ ਵੇਲੇ ਆਪਾਂ ਅਪਣਾਉਣੇ ਆ। ਮਹਾਰਾਜ ਨੇ ਇਹਦੇ ਵਿੱਚ ਕੋਈ ਬੰਦਸ਼ ਨਹੀਂ ਲਾਈ, ਪਰ ਤੁਹਾਨੂੰ ਬਿਲਕੁਲ ਵੀ ਗੁਰਸਿੱਖੀ ਦਾ ਜਾਂ ਕਿਸੇ ਵੀ ਭਾਸ਼ਾ ਦਾ ਗਿਆਨ ਨਹੀਂ ਹੈਗਾ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ। ਜੇ ਤੁਹਾਡਾ ਕੋਈ ਹੋਰ ਵੀ ਸਵਾਲ ਆ ਜਿਹਦੇ ਵਿੱਚ ਆਪਣਾ ਮਨ ਲੱਗਦਾ ਕਿ ਕਨਫਿਊਜ਼ ਆ, ਤਾਂ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਮੈਸੇਜ ਕਰ ਸਕਦੇ ਹੋ। ਤਾਂ ਜਿੰਨੀ ਕੁ ਸੱਚੇ ਪਾਤਸ਼ਾਹ ਬੁੱਧੀ ਬਖਸ਼ਣਗੇ, ਇਹ ਨਿਮਾਣੀ ਤੁਹਾਨੂੰ ਕੋਸ਼ਿਸ਼ ਕਰੂਗੀ ਜਵਾਬ ਦੇਣ ਦਾ। ਮੈਂ ਵੀ ਇੱਕ ਇਨਸਾਨ ਹੀ ਆ, ਗਲਤੀਆਂ ਮੇਰੇ ਤੋਂ ਵੀ ਹੋ ਜਾਣਗੀਆਂ, ਮੈਨੂੰ ਬਖਸ਼ ਲਿਓ। ਪਰ ਸੱਚੇ ਪਾਤਸ਼ਾਹ ਨੇ ਜਿੰਨੀ ਕੁ ਬੁੱਧੀ ਬਖਸ਼ੀ ਆ, ਉਸ ਬੁੱਧੀ ਦੇ ਮੁਤਾਬਿਕ ਤੁਹਾਡੇ ਨਾਲ ਹੀ ਗੱਲਬਾਤ ਮੈਂ ਸਾਂਝੀ ਕਰਦੀ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ।